ਨਿਰਾਸ਼ ਚਿਹਰਿਆਂ ਤੇ ਹਾਸਾ ਲਿਆਉਣ ਵਾਲਾ ਪੰਜਾਬੀ ਐਕਟਰ ਜਸਵੰਦਰ ਭੱਲਾ 22 ਅਗਸਤ ਦਿਨ ਸ਼ੁੱਕਰਵਾਰ ਨੂੰ ਆਪਣੀ ਸੰਸਾਰਕ ਯਾਤਰਾ ਪੂਰੀ ਕਰਕੇ ਇਸ ਦੁਨੀਆ ਨੂੰ ਸਦਾ ਲਈ ਅਲਵਿਦਾ ਕਹਿ ਗਿਆ ਜਿੱਥੇ ਉਹਨਾਂ ਦੇ ਚਾਹੁਣ ਵਾਲਿਆਂ ਵੱਲੋਂ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ ਹੈ ਉੱਥੇ ਹੀ ਪੰਜਾਬੀ ਇੰਡਸਟਰੀ ਤੋਂ ਵੀ ਹਰ ਕੋਈ ਭੱਲਾ ਸਾਹਿਬ ਨਾਲ ਆਪਣੀਆਂ ਯਾਦਾਂ ਸਾਂਝੀਆਂ ਕਰ ਰਿਹਾ ਹੈ ਤੇ ਹੁਣ ਸਿੱਧੂ ਮੂਸੇਵਾਲੇ ਦੇ ਮਾਪੇ ਵੀ ਜਸਵੰਦਰ ਭੱਲਾ ਦੀ ਹੋਈ ਮੌਤ ਤੇ ਬੋਲੇ ਹਨ ਸਿੱਧੂ ਮੂਸੇਵਾਲੇ ਦੇ ਮਾਪਿਆਂ ਨੇ ਇੱਕ ਪੋਸਟ ਸ਼ੇਅਰ ਕਰਦੇ ਹੋਏ ਲਿਖਿਆ ਕਿ ਜਸਵੰਦਰ ਭੱਲਾ ਜੀ ਦੇ ਅਚਾਨਕ ਇਸ ਦੀ ਵਿਛੋੜੇ ਨਾਲ ਮਨ ਬੇहद ਉਦਾ ਅਤੇ ਫਿਲਮੀ ਸਫਰ ਦੇ ਸਤਿਕਾਰਯੋਗ ਹਿੱਸੇਦਾਰ ਸਨ ਉਹਨਾਂ ਦੀ ਕਲਾ ਅਤੇ ਯੋਗਦਾਨ ਸਦਾ ਯਾਦ ਰਹੇਗਾ ਅਤੇ ਉਹਨਾਂ ਨੂੰ ਹਮੇਸ਼ਾ ਸਤਿਕਾਰ ਨਾਲ ਯਾਦ ਕੀਤਾ ਜਾਵੇਗਾ ਵਾਇਗੁਰੂ ਪਰਿਵਾਰ ਨੂੰ ਪਾਣਾ ਮੰਨਣ ਦਾ ਬਲ ਬਖਸ਼ਣ ਤੇ ਜਸਵਿੰਦਰ ਪਿੱਲਾ ਜੀ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ ਇੱਕ ਐਸਾ ਯੂਥ ਦਾ ਆਈਕਨ ਸੀ ਸਿੱਧੂ ਸਾਹਿਬ ਹਾਲਾਂਕਿ ਸਾਡੀ ਏਜ ਗਰੁੱਪ ਵਾਲੇ ਚਾਹੇ ਉਹਨਾਂ ਨੂੰ ਘੱਟ ਸੁਣਦੇ ਸੀ ਪਰ ਉਹਨਾਂ ਦੀ ਡੈਥ ਤੋਂ ਬਾਅਦ ਪਤਾ ਲੱਗਿਆ ਕਿ ਉਹਨਾਂ ਚ ਕੀ ਐਸੀ ਕਲਾ ਸੀ ਜਿਹਦੇ ਪਿੱਛੇ ਇੰਨਾ ਯੂਥ ਪਾਗਲ ਹੋਇਆ ਫਿਰਦਾ ਸੀ ਆਪਣੇ ਬੱਚੇ ਉਹਨਾਂ ਦੇ ਫੈਨ ਉਹਨਾਂ ਨੂੰ ਪੁੱਛਦੇ ਹੋਂ ਵੀ ਤੁਹਾਨੂੰ ਇਹਨਾਂ ਚ ਕੀ ਚੰਗਾ ਲੱਗਦਾ ਸੀ ਉਹਨਾਂ ਨੇ ਇੱਕ ਇੱਕ ਗੱਲ ਦੱਸੀ ਕਿ ਜੜੀ ਤੁਸੀਂ ਕਹਿ ਸਕਦੇ ਹੋ ਵੀ ਹਜੇ ਹੁਣ ਜਨਰੇਸ਼ਨ ਗੈਪ ਹੈ ਉਹਨਾਂ ਨੇ 뮤직 ਚੱਕਿਆ ਗੋਰਿਆਂ ਦਾ ਕਾਲਿਆਂ ਦਾ ਵਰਡਿੰਗ ਆਪਣੀ ਪੰਜਾਬੀਆ ਦੀ ਤਤੀ ਸਟਾਈਲ ਆਪਣਾ ਦਿੱਤਾ ਜਿਸ ਕਰਕੇ ਯੂਥ ਨੇ ਉਹਨਾਂ ਨੂੰ ਚੱਕ ਲਿਆ